ਜੀ, ਮੈਂ ਜਸਵਿੰਦਰ ਸਿੰਘ ਬਰਾੜ ਤੇ Rutba TV ਨਾਲ ਜੁੜੇ ਹੋ ਤੁਸੀਂ। ਚੰਦਭਾਨ ਦਾ ਮਸਲਾ ਜਿਹੜਾ ਜਰਨਲ ਧਿਰ ਤੇ ਸਾਡੇ ਮਿਹਨਤਕਸ਼ ਲੋਕ, ਐਸਸੀਬੀਸੀ ਲੋਕ ਸਾਡੇ, ਜਿਵੇਂ ਕਿ ਸਰਪੰਚ ਜਿਹੜਾ ਉਹ ਮਿਹਨਤਕਸ਼ ਲੋਕਾਂ ਦਾ, ਉਹ ਮੈਂ ਕਹਾਂ ਕਿ ਐਸਸੀਬੀਸੀ ਧਿਰਾਂ ਦਾ ਸਰਪੰਚ ਹੈ ਕੁਲਦੀਪ ਸਿੰਘ। ਬਹੁਤ ਵੱਡਾ ਜਿਹੜਾ ਮਸਲਾ ਇਹ ਬਣ ਗਿਆ ਸੀਗਾ, ਜਿਵੇਂ ਕਿ ਪੁਲਿਸ ਤੇ ਪਥਰਾਅ ਦੀਆਂ ਗੱਲਾਂ ਹੋਈਆਂ, ਦੂਸਰੇ ਪਾਸੋਂ ਜਿਹੜਾ ਸੀ ਉਹ ਗਮਦੂਰ ਧਿਰ ਦੇ ਵੱਲੋਂ ਜਿਹੜਾ ਸੀ ਫਾਇਰਿੰਗ ਦੀਆਂ ਗੱਲਾਂ ਹੋਈਆਂ, ਪਰਚੇ ਜਿਹੜੇ ਸੀ ਉਹ ਸਰਪੰਚ ਧਿਰ ਦੇ ਜਿਹੜੇ ਬੰਦੇ ਸੀ ਉਹ ਚਾਲੀ ਤੋਂ ਵੱਧ ਬੰਦੇ ਜਿਹੜੇ ਸੀ ਅਰੈਸਟ ਕੀਤੇ ਗਏ। ਇੱਥੋਂ ਤੱਕ ਵੀ ਗੱਲਾਂ ਆਈਆਂ ਕਿ ਉਹਨਾਂ ਨਾਲ ਕੁੱਟਮਾਰ ਕੀਤੀ ਗਈ, ਜੇਲ੍ਹ ਦੇ ਵਿੱਚ ਰੱਖਿਆ ਗਿਆ, ਪਰਚੇ ਪਾਏ ਗਏ। ਜਦੋਂ ਲੋਕਾਂ ਦਾ ਜਿਹੜਾ ਹਜੂਮ ਸੀ ਇਕੱਠਾ ਹੋਇਆ, ਜਦੋਂ ਲੋਕ ਇਕੱਠੇ ਹੋ ਜਾਂਦੇ ਆ, ਤਾਂ ਜਿਵੇਂ ਆਹ ਪਿਛਲੇ ਅਜੇ ਬੀਤੇ ਇੱਕ ਦਿਨ ਪਹਿਲਾਂ ਹੀ ਮਨਿੰਦਰਜੀਤ ਸਿੰਘ ਸਿੱਧੂ, ਉਹਨਾਂ ਤੇ ਬਲਕਾਰ ਸਿੱਧੂ ਵੱਲੋਂ, ਉਹਨਾਂ ਦੇ ਪੀਏ ਵੱਲੋਂ ਪਰਚਾ ਦਰਜ ਕਰਵਾਇਆ ਗਿਆ ਸੀ, ਉਹ ਲੋਕਾਂ ਦੇ ਰੋਹ ਦੇ ਅੱਗੇ ਪਰਚਾ ਜਿਹੜਾ ਸੀ ਉਹ ਕੈਂਸਲ ਕਰਨਾ ਪਿਆ। ਉਸੇ ਤਰ੍ਹਾਂ ਜਿਹੜਾ ਇੱਕ ਵਾਰ ਫੇਰ ਅੱਜ ਉਹ ਮੁੱਦਾ ਚੰਦਭਾਨ ਵਾਲਾ ਫੇਰ ਇੱਕ ਵਾਰ ਭਖਿਆ, ਇੱਕ ਵਾਰ ਫੇਰ ਜੈਤੋ ਦੇ ਵਿੱਚ ਵੱਡਾ ਇਕੱਠ ਹੋਇਆ, ਇੱਕ ਵਾਰ ਫੇਰ ਜਿਹੜਾ ਉਹ ਸੰਘਰਸ਼ ਕਮੇਟੀ ਜਿਹੜੀ ਹੈ ਉਹਨੇ ਹਲਕਾ ਜੈਤੋ ਦੇ ਵਿਧਾਇਕ ਐਮਐਲਏ ਅਮੋਲਕ ਸਿੰਘ ਉਹਨਾਂ ਦਾ ਪੁਤਲਾ ਫੂਕਿਆ। ਸੋ ਗੱਲਬਾਤ ਵੀ ਕਰਾਂਗੇ, ਕੋਸ਼ਿਸ਼ ਕਰਾਂਗੇ ਸਰਪੰਚ ਕੁਲਦੀਪ ਸਿੰਘ ਉਹਨਾਂ ਦੇ ਨਾਲ ਗੱਲ ਕਰਨ ਦੀ, ਬਾਕੀ ਸਾਡੇ ਸੰਘਰਸ਼ੀ ਲੋਕ ਜਿਹੜਾ ਉਹਨਾਂ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਇਹ ਜਿਹੜਾ ਮਸਲਾ ਹੈ ਇਹ ਠੰਡਾ ਕਿਉਂ ਨਹੀਂ ਪੈ ਰਿਹਾ, ਅੱਜ ਦੇ ਇਕੱਠ ਦਾ ਕਾਰਨ ਕੀ ਹੈ।
ਜੈ ਐਕਸ਼ਨ ਕਮੇਟੀ ਚੰਦਭਾਨ ਜਿੰਦਾਬਾਦ, ਭਰਾਤਰੀ ਜਥੇਬੰਦੀਆਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜ਼ੋਰ ਜ਼ੁਲਮ ਨਾਲ ਚੱਲਾਂਗੇ, ਜ਼ੋਰ ਜ਼ੁਲਮ ਨਾਲ ਚੱਲਾਂਗੇ, ਚੰਦਭਾਨ ਦਾ ਦੂਰ ਗੁੰਡਿਆਂ ਨੂੰ ਗ੍ਰਿਫਤਾਰ।
ਰਸਤਾ ਦੇ ਭਾਈ, ਮਾੜਾ ਜਿਹਾ ਰਸਤਾ।
ਮਾਲਕ ਐਮਐਲਏ ਮੁਰਦਾਬਾਦ,
ਮਾਮਾ ਮਰ ਗਿਆ, ਮੁਲਕ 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 ਮਾਮਾ ਮਰ ਗਿਆ,
ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ, ਆਮ ਆਦਮੀ ਪਾਰਟੀ ਦੀ ਸਰਕਾਰ ਮੁਰਦਾਬਾਦ, ਆਮ ਆਦਮੀ ਪਾਰਟੀ ਦੀ ਸਰਕਾਰ ਹਾਏ, ਆਮ ਆਦਮੀ ਪਾਰਟੀ ਦੀ ਸਰਕਾਰ ਹਾਏ।
ਦੀ ਗੰਦੀ ਸਿਆਸਤ ਹੈ, ਇੱਥੋਂ ਦੀ ਗੰਦੀ ਸਿਆਸਤ ਹੈ। ਲੋਕਾਂ ਤੇ ਜ਼ਬਰ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ। ਲੋਕਾਂ ਤੇ ਜ਼ਬਰ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ। ਗਲ ਪੈ ਜਾਣਗੇ ਉੱਥੇ ਲੋਕ, ਨਾਲੋਂ ਗਲ ਪੈ ਜਾਣਗੇ ਉੱਥੇ ਲੋਕ। ਬੰਬ ਬੰਦੂਕਾਂ ਕੱਢਣ ਨਾਲੋਂ ਕੀ ਕਰਨਗੇ ਜੇਲਾਂ ਥਾਣੇ? ਲੋਕਾਂ ਦੇ ਹੜ ਵਾਧੇ ਜਾਣੇ। ਕੀ ਕਰਨਗੇ ਜੇਲਾਂ ਥਾਣੇ? ਲੋਕਾਂ ਦੇ ਹੜ ਵਾਧੇ ਜਾਣੇ। ਮੰਗ ਮੰਗ ਕੇ ਵੇਖ ਲਿਆ, ਮੰਗ ਮੰਗ ਕੇ ਵੇਖ ਲਿਆ। ਪਾਉਂਦੀਆਂ ਗੁੰਡਾ ਸਰਕਾਰਾਂ ਮੁਰਦਾਬਾਦ। ਪਾਉਂਦੀਆਂ ਗੁੰਡਾ ਸਰਕਾਰਾਂ ਮੁਰਦਾਬਾਦ। ਗੁੰਡਾ ਕਰਦੀ ਚੱਕ ਦਿਆਂਗੇ। ਆਮ ਆਦਮੀ ਪਾਰਟੀ ਦੀ ਸਰਕਾਰ ਮੁਰਦਾਬਾਦ। ਲੋਕਾਂ ਤੇ ਜ਼ਬਰ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ। ਦੋਸ਼ੀਆਂ ਨੂੰ ਗ੍ਰਿਫਤਾਰ, ਪਾਂਡੇ ਦੋਸ਼ੀਆਂ ਨੂੰ ਗ੍ਰਿਫਤਾਰ ਕਰੋ। ਸਮੇਂ ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ। ਪ੍ਰਬੰਧ ਮੁਰਦਾਬਾਦ। ਕੀ ਕਰਨਗੇ ਜੇਲਾਂ ਥਾਣੇ? ਕੀ ਕਰਨਗੇ ਜੇਲਾਂ ਥਾਣੇ?
ਕੁਲਦੀਪ ਸਿੰਘ ਸਰਪੰਚ ਸਾਡੇ ਨਾਲ ਹੈ ਪਿੰਡ ਚੰਦਭਾਨ ਤੋਂ। ਸਾਡੇ ਨਾਲ ਦੇਖੋ, ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਫਰੇਮ ਕਰ ਦਿਓ, ਇੱਕ ਵਾਰੀ ਸਾਰਾ ਦਿਖਾ ਦਿਓ ਕਿ ਸਾਡੇ ਨਾਲ ਸਾਡੀਆਂ ਬੀਬੀਆਂ, ਸਾਡੀਆਂ ਭੈਣਾਂ, ਸਾਡੀਆਂ ਮਾਤਾਵਾਂ, ਬਜ਼ੁਰਗ, ਸਾਡੇ ਵੀਰ ਸਾਰੇ ਇੱਕ ਵਾਰ ਫੇਰ ਜਿਹੜੇ ਸੰਘਰਸ਼ ਦੇ ਰੂਪ ਦੇ ਵਿੱਚ ਫੇਰ ਜੈਤੋ ਦੇ ਵਿੱਚ ਇਕੱਠੇ ਹੋਏ ਹੈ। ਐਮਐਲਏ ਅਮੋਲਕ ਸਿੰਘ ਦਾ ਪੁਤਲਾ ਫੂਕਿਆ ਗਿਆ। ਸਾਡੇ ਨਾਲ ਬਾਈ ਜੀ ਖੜੇ ਆ, ਇਹਨਾਂ ਨਾਲ ਗੱਲ ਕਰਾਂਗੇ। ਕੁਲਦੀਪ ਸਿੰਘ ਸਰਪੰਚ ਖੜੇ ਆ। ਚੰਦਭਾਨ ਦਾ ਜਿਹੜਾ ਮਸਲਾ ਮੈਂ ਫੇਰ ਦੱਸ ਦਿਆਂ ਕਿ ਇੱਕ ਵਾਰ ਫੇਰ ਅੱਜ ਗਰਮਾਇਆ, ਉਹਦੇ ਕਾਰਨ ਕੀ ਹੈ, ਅੱਜ ਨਵੇਂ ਸਿਰੇ ਤੋਂ ਸੰਘਰਸ਼ ਨੂੰ ਜਿਹੜਾ ਉਹ ਫੇਰ ਕਿਉਂ ਸ਼ੁਰੂ ਕੀਤਾ ਗਿਆ? ਸਤਿ ਸ਼੍ਰੀ ਅਕਾਲ ਬਾਈ ਜੀ, ਆਪਣਾ ਨਾਂ ਜੀ?
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਮੰਗਾ ਸਿੰਘ ਵੈਰੋਕੇ ਜੀ, ਪੇਂਡੂ ਮਜ਼ਦੂਰ ਦਾ ਸੂਬਾ ਆਗੂ ਔਰ ਜੋ ਚੰਦਭਾਨ ਜਬਰ ਵਿਰੋਧੀ ਐਕਸ਼ਨ ਕਮੇਟੀ ਬਣੀ ਹੈਗੀ ਆ ਉਹਦਾ ਕਨਵੀਨਰ।
ਜੀ। ਜੀ ਜੀ, ਅੱਜ ਕਾਹਦੇ ਵਾਸਤੇ ਇਕੱਠ ਰੱਖਿਆ ਗਿਆ? ਦੁਬਾਰਾ ਪੁਤਲਾ ਫੂਕਿਆ ਜੈਤੋ ਹਲਕਾ ਜੈਤੋ ਦੇ ਵਿਧਾਇਕ ਅਮੋਲਕ ਸਿੰਘ ਦਾ।
ਦੇਖੋ, ਜੋ ਚੰਦਭਾਨ ਦੇ ਮਜ਼ਦੂਰਾਂ ਤੇ ਜ਼ਬਰ ਹੋਇਆ ਉਹ ਸਾਰੇ ਪੰਜਾਬ ਨੇ, ਸਾਰੇ ਦੇਸ਼ ਵਿਦੇਸ਼ ਨੇ ਦੇਖਿਆ ਹੈਗਾ।
ਜੀ, ਜੀ।
ਤਾਂ ਉਹਦੇ 'ਚ ਇਹ ਹੈਗਾ ਕਿ ਜੋ ਪੁਲਿਸ ਨੇ ਮਜ਼ਦੂਰਾਂ ਨਾਲ ਕੀਤਾ ਉਹਨੂੰ ਅੱਖੋਂ ਪਰੋਖੇ ਕੀਤਾ ਜਾ ਰਿਹਾ, ਔਰ ਜੋ ਗਮਦੂਰ ਧਿਰ ਹੈ, ਜੋ ਪਿੰਡ ਦੀ ਚੌਧਰੀ ਧਿਰ ਹੈਗੀ ਆ, ਉਹਨਾਂ ਨੂੰ ਪੁਲਿਸ ਪ੍ਰਸ਼ਾਸਨ ਹੈ ਜਿਹੜਾ ਔਰ ਇੱਥੋਂ ਦਾ ਐਮਐਲਏ ਬਚਾਉਣ ਤੇ ਲੱਗਿਆ ਹੋਇਆ ਹੈ।
ਜੀ। ਜੀ। ਜੀ।
ਕਿ ਜਿਵੇਂ ਕਿਵੇਂ ਲੱਗਿਆ ਹੋਇਆ ਹੈਗਾ, ਕਿਉਂਕਿ ਅੱਜ ਤੋਂ ਨੌ ਫਰਵਰੀ ਦਾ ਜਿਹੜਾ ਪਰਚਾ ਦਰਜ ਗਮਦੂਰ ਧਿਰ ਤੇ, ਪੱਪੂ ਤੇ, ਜੈਜੀ ਤੇ ਉਹਦੇ ਲੜਕੇ ਤੇ ਹੋਇਆ ਹੈਗਾ, ਪੁਲਿਸ ਨੇ ਅੱਜ ਤੱਕ ਉਹਨਾਂ ਦੀ ਗ੍ਰਿਫਤਾਰੀ ਨਹੀਂ ਕੀਤੀ ਹੈਗੀ।
ਜੀ। ਜੀ।
ਔਰ ਪੁਲਿਸ ਨੇ ਸਾਨੂੰ ਕਿਹਾ ਸੀਗਾ ਤੁਸੀਂ ਸਾਨੂੰ ਟਾਈਮ ਦਿਓ, ਅਸੀਂ ਲਗਭਗ ਇਹਨਾਂ ਨੂੰ ਦਸ ਪੰਦਰਾਂ ਦਿਨ ਦੇਤੇ ਹੈਗੇ ਸੀਗੇ, ਪਰ ਉਹਦੇ 'ਚ ਹੁਣ ਗਮਦੂਰ ਨੇ ਆ ਜਿਹੜੀ ਪੁਲਿਸ ਪ੍ਰਸ਼ਾਸਨ ਦੇ ਐਮਐਲਏ ਦੇ ਸ਼ਹਿ ਤੇ ਜਾਂ ਉਹਨਾਂ ਨੂੰ ਕਹਿ ਦਈਏ ਕਿ ਉਹਨਾਂ ਦੇ ਕਹਿਣ ਤੇ ਜਾਂ ਉਹਨਾਂ ਦੇ ਦਬਾਅ ਹੇਠ ਜਾਂ ਉਹ ਜਿਹੜਾ ਉਹ ਸਟੇ ਲਿਆ ਗਿਆ ਹੈਗਾ ਉਹ ਆਪਦੀ ਗ੍ਰਿਫਤਾਰੀ ਤੇ, ਤਾਂ ਪੁਲਿਸ ਦੀ ਮਿਲੀ ਭੁਗਤ ਨਾਲ, ਐਮਐਲਏ ਦੀ ਮਿਲੀ ਭੁਗਤ ਨਾਲ ਸਾਰਾ ਕੁਝ ਹੋਇਆ।
ਜੀ। ਜੀ।
ਔਰ ਅਸੀਂ ਐਲਾਨ ਕਰਦੇ ਹਾਂ ਅੱਜ ਤੁਹਾਡੇ ਚੈਨਲ ਰਾਹੀਂ ਕਿ ਜਿਹੜਾ ਅੱਜ ਅਸੀਂ ਇੱਥੋਂ ਦੇ ਐਮਐਲਏ ਦਾ ਪੁਤਲਾ ਫੂਕਿਆ ਅਮੋਲਕ ਸਿੰਘ ਦਾ, ਉਹ ਇਸ ਕਰਕੇ ਫੂਕਿਆ ਕਿਉਂਕਿ ਅਮੋਲਕ ਹੈ ਜਿਹੜਾ ਉਹ ਦੋਸ਼ੀਆਂ ਦੀ ਜਿਹੜੀ ਉਹ ਪੂਰੀ ਪੁਸ਼ਤ ਪਨਾਹੀ ਕਰ ਰਿਹਾ, ਉਹਨਾਂ ਦੀ ਬੁੱਕਲ ਦੇ ਵਿੱਚ ਬੈਠਾ ਹੈਗੇ ਆ ਦੋਸ਼ੀ ਆ ਜਿਹੜੇ, ਉਹਨਾਂ ਨੂੰ ਗ੍ਰਿਫਤਾਰ ਨਹੀਂ ਹੋਣ ਦੇ ਰਿਹਾ।
ਜੀ। ਜੀ।
ਔਰ ਇੱਥੋਂ ਦੀ ਪੁਲਿਸ ਦਾ ਵੀ ਇਹੀ ਕਹਿਣਾ ਕਿ ਸਾਡੇ ਤੇ ਸਿਆਸੀ ਦਬਾਅ ਹੈਗਾ।
ਜੀ।
ਤਾਂ ਅਸੀਂ ਪੁਲਿਸ ਨੂੰ ਵੀ ਦੱਸ ਦੇਣਾ ਚਾਹੁੰਦੇ ਇੱਥੋਂ ਦੀ ਐਸਐਸਪੀ ਪ੍ਰਗਿਆ ਜੈਨ ਨੂੰ ਕਿ ਅਸੀਂ ਤਕੜੇ ਹੋ ਕੇ ਦਸ ਮਾਰਚ ਨੂੰ ਆ ਜਿਹੜਾ ਵੱਡਾ ਇਕੱਠ ਹੈ ਜਿਹੜਾ ਉਹ ਫਰੀਦਕੋਟ ਦੇ ਦਫ਼ਤਰ ਤੁਹਾਡੇ ਐਸਐਸਪੀ ਦੇ ਦਫ਼ਤਰ ਕਰ ਰਹੇ ਹੈਗੇ ਆ।
ਜੀ।
ਜੇ ਉਹਨਾਂ ਸਮਾਂ ਦੋਸ਼ੀ ਗ੍ਰਿਫਤਾਰ ਨਹੀਂ ਹੁੰਦੇ ਤਾਂ ਵੱਡਾ ਇਕੱਠ ਹੈ ਜਿਹੜਾ ਐਸਐਸਪੀ ਫਰੀਦਕੋਟ ਉਹ ਹੋਵੇਗਾ ਔਰ ਲਾਜ਼ਮੀ ਹੋਵੇਗਾ।
ਤੁਸੀਂ ਅਗਲਾ ਪ੍ਰੋਗਰਾਮ ਇਹ ਉਲੀਕ ਚੁੱਕੇ ਹੋ?
ਉਲੀਕ ਚੁੱਕੇ ਹਾਂ ਜੀ ਅਸੀਂ।
ਤੋਂ ਸਾਡੇ ਨਾਲ ਕੁਲਦੀਪ ਸਿੰਘ ਹੈ, ਕੁਲਦੀਪ ਸਿੰਘ ਦੇ ਵਾਈਫ ਹੈ, ਸਰਪੰਚ ਹੈ। ਸੋ ਕੁਲਦੀਪ ਸਿੰਘ ਨਾਲ ਵੀ ਗੱਲ ਕਰਾਂਗੇ ਕਿਉਂਕਿ ਇਹਨਾਂ ਤੇ ਕਿਹਾ ਕਿ ਤਸ਼ੱਦਦ ਕੀਤਾ ਗਿਆ ਸੀ ਕੁਲਦੀਪ ਸਿੰਘ ਤੇ। ਮੈਂ ਇੱਥੇ ਇੱਕ ਗੱਲ ਜ਼ਰੂਰ ਯਾਦ ਕਰਵਾ ਦਿਆਂ ਕਿ ਜਿਵੇਂ ਕਹਿੰਦੇ ਪਹਿਲਾਂ ਪਿੰਡ ਦਾਨ ਸਿੰਘ ਵਾਲਾ ਜ਼ਿਲ੍ਹਾ ਬਠਿੰਡਾ ਦਾ ਮਸਲਾ ਸੀ, ਉਹਦੇ ਵਿੱਚ ਗਰੀਬਾਂ ਦੇ ਸੱਤ ਅੱਠ ਘਰ ਜਿਹੜੇ ਆ ਲੋੜਵੰਦ, ਮੈਂ ਕਹਿੰਦਾ ਮਿਹਨਤਕਸ਼ ਲੋਕਾਂ ਦੇ ਘਰ ਸਾੜੇ ਗਏ ਸੀ। ਉੱਥੇ ਵੀ ਪੁਲਿਸ ਪ੍ਰਸ਼ਾਸਨ ਦਾ ਨਾਂ ਆਇਆ, ਉੱਥੇ ਵੀ ਜਿਹੜਾ ਸਰਕਾਰ ਦੇ ਚੁਣੇ ਹੋਏ ਜਿਹੜੇ ਲੋਕਾਂ ਦੇ ਨੁਮਾਇੰਦੇ ਉਹਨਾਂ ਦਾ ਨਾਂ ਆਇਆ। ਇੱਥੇ ਵੀ ਜਿਹੜਾ ਇੱਕ ਵਾਰੀ ਫੇਰ ਪੁਲਿਸ ਪ੍ਰਸ਼ਾਸਨ ਤੇ ਨਾਲ ਜਿਹੜਾ ਮੌਜੂਦਾ ਹਲਕਾ ਵਿਧਾਇਕ ਅਮੋਲਕ ਸਿੰਘ ਦਾ ਨਾਂ ਆ ਰਿਹਾ। ਕੁਲਦੀਪ, ਇੱਕ ਵਾਰ ਫੇਰ ਜ਼ਰੂਰਤ ਪਈ, ਜਿਸ ਤਰ੍ਹਾਂ ਕਿ ਸਾਥੀ ਨੇ ਦੱਸਿਆ ਕਿ ਜਿਹੜਾ ਸਟੇ ਉਹਨਾਂ ਨੇ ਲਿਆ, ਕਦੋਂ ਤੱਕ ਸਟੇ ਹੋਇਆ?
ਸਟੇ ਤਾਂ ਹਾਲੇ ਹੁਣ ਹੋਇਆ, ਪਰ ਪਹਿਲਾਂ ਉਹਨੇ ਬੁੱਕਲ ਦੇ ਵਿੱਚ ਬਿਠਾਇਆ ਹੋਇਆ ਸੀ, ਤਾਂ ਹੀ ਗ੍ਰਿਫਤਾਰੀ ਨਹੀਂ ਹੋਈ।
ਜੀ।
ਦੇਖੋ ਕਿ ਜਿਹੜੀ ਸਰਕਾਰ ਕਹਿੰਦੀ ਸੀ ਕਿ ਗਰੀਬਾਂ ਦੀ ਸਰਕਾਰ ਹੈ, ਗਰੀਬਾਂ ਨੂੰ ਕਿਵੇਂ ਕੁੱਟਿਆ ਫਿਰ ਉਹ ਲੋਕਾਂ ਦੀ ਤਾਕਤ ਇਕੱਠੀ ਹੋਈ, ਜਥੇਬੰਦੀਆਂ ਇਕੱਠੀਆਂ ਹੋਈਆਂ, ਭਰਾਤਰੀ ਜਥੇਬੰਦੀਆਂ, ਲੋਕਾਂ ਦੀ ਏਕਤਾ ਹੋਈ, ਤਾਂ ਹੀ ਲੋਕਾਂ ਨੂੰ ਜਿਹੜਾ ਬਾਹਰ ਕੱਢਿਆ ਗਿਆ।
ਜੀ। ਜੀ। ਜੀ।
ਬਾਹਰ ਕੱਢਣ ਤੋਂ ਬਾਅਦ ਆ ਜਿਹੜਾ ਇਹਨਾਂ ਉੱਪਰ ਜਿਹੜਾ ਪਰਚਾ ਦਰਜ ਹੋਇਆ ਸੀ, ਕਿਵੇਂ ਇਹਨਾਂ ਨੇ ਗੋਲੀਆਂ ਚਲਾਈਆਂ ਗਮਦੂਰ ਸਿੰਘ ਪੱਪੂ ਜੈਜੀ ਔਰ ਉਹਨਾਂ ਦੇ ਇੱਕ ਬੇਟੇ ਵੱਲੋਂ, ਲੋਕਾਂ ਤੇ ਦੁਨੀਆ ਨੇ ਦੇਖਿਆ ਕਿਵੇਂ ਲੋਕਾਂ ਦੇ ਸਾਡੇ ਗਰੀਬ ਘਰਾਂ ਦੇ ਘਰ ਜਿਹੜੇ ਉਜਾੜ ਦਿੱਤੇ ਸੀ ਇਹਨਾਂ ਨੇ, ਘਰ ਢਾਏ ਗਏ ਆ, ਗੁੰਡਾਗਰਦੀ ਕੀਤੀ ਗਈ।
ਹੂੰ।
ਮੇਰਾ ਘਰ ਤੁਸੀਂ ਦੇਖਿਆ ਕਿਵੇਂ ਇਹਨਾਂ ਨੇ ਬਰਬਾਦ ਕੀਤਾ ਕਿ ਵਾਪਸ ਮੁੜ ਕੇ ਨਹੀਂ ਆਉਣਾ, ਕਿਵੇਂ ਧਰਾਵਾਂ ਲਵਾਈਆਂ ਸੀ।
ਜੀ। ਹੂੰ।
ਪਰ ਜਦੋਂ ਅੱਜ ਉਹਨਾਂ ਤੇ ਧਾਰਾ ਲੱਗਦੀ ਹੈ, ਉਹਨਾਂ ਦੇ ਉੱਪਰ ਪਰਚਾ ਦਰਜ ਹੋਇਆ, ਤਾਂ ਹਾਲੇ ਤੱਕ ਉਹਨਾਂ ਦੀ ਗ੍ਰਿਫਤਾਰੀ ਨਹੀਂ ਹੋਈ।
ਹੂੰ।
ਇੱਕ ਬੰਦੇ ਦੀ ਸਟੇ ਹੋਈ ਹੈ, ਦੂਜਿਆਂ ਦੀ ਤਾਂ ਨਹੀਂ ਸਟੇ ਹੋਈ। ਪੁਲਿਸ ਨੂੰ ਗ੍ਰਿਫਤਾਰ ਕਰ ਲੈਣਾ ਚਾਹੀਦਾ। ਇਸੇ ਕਰਕੇ ਜਬਰ ਐਕਸ਼ਨ ਕਮੇਟੀ ਜਿਹੜੀ ਬਣੀ ਹੈ ਚੰਦਭਾਨ ਦੇ ਵਿੱਚ, ਸਾਨੂੰ ਉਹਨਾਂ ਤੇ ਮਾਣ ਆ ਤੇ ਉਹਨਾਂ ਵੱਲੋਂ ਜਿਹੜਾ ਅਗਲਾ ਜਿਹੜਾ ਉਲੀਕਿਆ ਗਿਆ ਦਸ ਮਾਰਚ ਦਾ ਜਿਹੜਾ, ਉਸ ਦੇ ਉੱਪਰ ਅਸੀਂ ਜਿਹੜਾ ਇਕੱਠ ਆ ਜਿਹੜਾ ਬਹੁਤ ਵੱਡਾ ਇਕੱਠ ਕਰਾਂਗੇ, ਪੂਰੇ ਪੰਜਾਬ ਦੇ ਵਿੱਚ ਇਸ ਨੂੰ ਲੈ ਕੇ ਜਾਵਾਂਗੇ ਆਵਾਜ਼ ਨੂੰ ਕਿ ਸੀਐਮ ਭਗਵੰਤ ਮਾਨ ਦੀ ਸਰਕਾਰ ਦਾ ਜਿਹੜਾ ਐਮਐਲਏ ਮੋਲਕ ਆ ਉਹ ਕੀ ਕਰਤੂਤਾਂ ਕਰਦਾ ਪਿਆਗਾ।
ਜੀ।
ਤੇ ਕਰਤੂਤਾਂ ਦੀ ਗੱਲ ਤੁਹਾਨੂੰ ਦੱਸ ਦਿੰਦੇ ਆ, ਇਹ ਗਮਦੂਰ ਸਿੰਘ ਪੱਪੂ ਉਹ ਗਮਦੂਰ ਸਿੰਘ ਪੱਪੂ ਆ ਜੋ ਟੈਂਡਰ ਜਿਹੜੀ ਵੀ ਸਰਕਾਰ ਹੁੰਦੀ ਆ ਉਸੇ ਸੱਤਾ ਦੇ ਧਿਰ ਦੇ ਨਾਲ ਰਲ ਜਾਂਦਾ ਤੇ ਟੈਂਡਰ ਹੁੰਦੇ ਆ ਪੱਲੇਦਾਰਾਂ ਦੇ ਨੰਗੇ ਪੈਰਾਂ ਦੀ ਕਮਾਈ ਕਿਵੇਂ ਖਾਂਦੇ ਆ ਤੇ ਉਸੇ ਕਮਾਈ ਦੀ ਬਦੌਲਤ ਹੀ ਇਹਨੂੰ ਮੋਟਾ ਚੜਾਵਾ ਚੜਦਾ ਜਿਹੜਾ ਐਮਐਲਏ ਮੋਲਕ ਨੂੰ, ਤਾਂ ਕਰਕੇ ਹੀ ਉਹਦੀ ਬਦੌਲਤ ਆ ਜਿਹੜਾ ਉਹਨੂੰ ਗ੍ਰਿਫਤਾਰ ਨਹੀਂ ਹੋਣ ਦਿੱਤਾ ਜਾ ਰਿਹਾ।
ਸਰਕਾਰ ਜਿਹੜੀ ਹੈ, ਮੈਂ ਕਹੂੰਗਾ ਕਿ ਸਰਕਾਰ ਦੇ ਮੈਂ ਭਗਵੰਤ ਸਿੰਘ ਮਾਨ ਸਾਡੇ ਮਾਣਯੋਗ ਮੁੱਖ ਮੰਤਰੀ, ਉਹਨਾਂ ਨੂੰ ਖਾਸ ਕਰ ਬੇਨਤੀ ਸਾਡੇ ਚੈਨਲ ਦੇ ਜ਼ਰੀਏ ਕਰਨਾ ਚਾਹੂੰਗਾ ਕਿ ਕਦੇ ਉਹਨਾਂ ਦੇ ਕਿਸੇ ਐਮਐਲਏ ਦਾ ਨਾਮ ਆਉਂਦਾ, ਕਦੇ ਕਿਸੇ ਐਮਐਲਏ ਦਾ ਨਾਮ ਆਉਂਦਾ ਜ਼ਬਰ ਜ਼ੁਲਮ ਦਾ ਜਿਹੜੇ ਮਾਮਲੇ ਦੇ ਵਿੱਚ ਬਲਕਾਰ ਸਿੰਘ ਸਿੱਧੂ ਦਾ ਨਾਮ ਆਇਆ ਕਿ ਇੱਕ ਸਾਡੇ ਪੱਤਰਕਾਰ ਭਰਾ ਮਨਿੰਦਰਜੀਤ ਸਿੰਘ ਸਿੱਧੂ, ਉਹਨਾਂ ਨੇ ਇੱਕ ਜਿਹੜੀ ਸੀ ਉਹਨਾਂ ਦੀ ਆਡੀਓ ਵਾਇਰਲ ਹੋਈ ਬਲਕਾਰ ਸਿੱਧੂ ਦੀ, ਉਹਨਾਂ ਨੇ ਆਪਣੇ ਚੈਨਲ ਤੋਂ, ਕਿਉਂਕਿ ਪੱਤਰਕਾਰ ਜਿਹੜਾ ਲੋਕਤੰਤਰ ਦਾ ਚੌਥਾ ਮਜ਼ਬੂਤ ਥੰਮ ਹੈ, ਪੱਤਰਕਾਰ ਨੇ ਆਪਣੀ ਸੱਚਾਈ ਜਿਹੜੀ ਹੈ ਦੁਨੀਆਦਾਰੀ ਦੀ ਉਹ ਸਾਹਮਣੇ ਲਿਆਉਣੀ ਹੁੰਦੀ ਹੈ। ਪੱਤਰਕਾਰ ਤੇ ਪਰਚਾ ਹੋਇਆ, ਲੋਕਾਂ ਦਾ ਇਕੱਠ ਜਿਹੜਾ ਸੀ ਵੱਡਾ ਜੁੜਿਆ, ਉਹਦੇ ਵਿੱਚ ਖੁਦ ਮਨਿੰਦਰਜੀਤ ਸਿੰਘ ਸਿੱਧੂ ਨੇ ਐਮਐਲਏ ਅਮੋਲਕ ਸਿੰਘ ਦਾ ਨਾਂ ਲਿਆ ਕਿ ਐਮਐਲਏ ਅਮੋਲਕ ਸਿੰਘ ਤੇ ਬਲਕਾਰ ਸਿੰਘ ਸਿੱਧੂ ਜਿਹੜੇ ਦੋ ਐਮਐਲਏ ਹੈ, ਇਹਨਾਂ ਦੀ ਆਪਸ ਦੇ ਵਿੱਚ ਪੱਕੀ ਯਾਰੀ ਹੈ, ਇਹ ਜਿਹੜੇ ਉਹਨਾਂ ਦੇ ਠੇਕੇਦਾਰ ਜਿਹੜੇ ਉਹ ਪੱਕੇ ਹੁੰਦੇ, ਉਹੀ ਠੇਕੇਦਾਰ ਦਾ ਨਾਂ ਅੱਜ ਕੁਲਦੀਪ ਸਿੰਘ ਨੇ ਲਿਆ। ਜੇ ਹੁਣ ਇੱਕ ਵਾਰ ਫੇਰ ਤੁਹਾਡੇ ਇਸ ਪ੍ਰੋਟੈਸਟ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਜਾਂ ਸਰਕਾਰ ਕੋਈ ਤੁਹਾਡੇ ਹੱਕ ਦੇ ਵਿੱਚ ਫੈਸਲਾ ਨਹੀਂ ਦਿੰਦੀ, ਤੁਹਾਡੀ ਗੱਲ ਨਹੀਂ ਸੁਣੀ ਜਾਂਦੀ, ਫਿਰ ਅਗਲਾ ਐਕਸ਼ਨ ਜਿਹੜਾ ਦਸ ਮਾਰਚ ਦਾ ਉਹ ਕੀ ਹੈ?
ਦਸ ਮਾਰਚ ਦਾ ਪੂਰੇ ਪੰਜਾਬ ਦੇ ਵਿੱਚ ਜਾਵਾਂਗੇ ਤੇ ਲਾਮਬੰਦੀ ਕਰਾਂਗੇ, ਲੋਕਾਂ ਨੂੰ ਜਾ ਕੇ ਦੱਸਾਂਗੇ ਵੀ ਕੀ ਆਹ ਕਰਤੂਤ ਕੀਤੀ ਆ। ਦੇਖੋ ਕਿਵੇਂ ਲੋਕਾਂ ਨੂੰ ਕਿਵੇਂ ਇਹਨਾਂ ਨੇ ਜਿਹੜਾ ਸੀਐਮ ਭਗਵੰਤ ਮਾਨ ਕਹਿੰਦਾ ਸੀ ਕਿ ਸਰਪੰਚਾਂ ਨੂੰ ਅਸੀਂ ਸ਼ਹਿ ਦੇਵਾਂਗੇ ਕੰਮ ਕਰਨ ਦੇ ਲਈ, ਅਸੀਂ ਉਹਨਾਂ ਦੇ ਲਈ ਚੰਗੇ ਪ੍ਰਬੰਧ ਕਰਾਂਗੇ ਤੇ ਸਰਪੰਚੀ ਦੇ ਲਈ ਅਸੀਂ ਤਾਂ ਚਰਚਾ ਹੀ ਕਰ ਰਹੇ ਸੀ, ਵਿਕਾਸ ਦੀ ਵਿਕਾਸ ਦੀ ਗੱਲ ਕਰ ਰਹੇ ਸੀ ਤੇ ਇਕੱਠੇ ਹੋਏ ਸੀ ਲੋਕ ਉੱਥੇ ਤੇ ਇਕੱਠੇ ਹੋਏ ਲੋਕਾਂ ਨੂੰ ਕਿਵੇਂ ਤਾਬੜਤੋੜ ਗੋਲੀਆਂ ਚਲਾ ਕੇ ਤੇ ਭੁੰਨਿਆ ਗਿਆ ਤੇ ਉਹਨਾਂ ਦੇ ਘਰ ਤੋੜੇ ਗਏ ਆ। ਇਹ ਗੱਲ ਅਸੀਂ ਪਿੰਡ ਪਿੰਡ ਵਿੱਚ ਜਾ ਕੇ ਦੱਸਾਂਗੇ। ਆਉਣ ਵਾਲੇ ਦਿਨਾਂ ਵਿੱਚ ਵੀਹ ਸੌ ਸਤਾਈ ਦੇ ਵਿੱਚ ਜਦੋਂ ਚੋਣਾਂ ਹੋਣੀਆਂ, ਇਸ ਗੱਲ ਦਾ ਖਮਿਆਜਾ ਐਮਐਲਏ ਮੋਲਕ ਨੇ ਤਾਂ ਭੁਗਤਣਾ ਹੀ ਭੁਗਤਣਾ, ਸੀਐਮ ਭਗਵੰਤ ਮਾਨ ਨੂੰ ਵੀ ਭੁਗਤਣਾ ਪਵੇਗਾ। ਇਹ ਲੋਕ ਨੇ ਜਿਹੜੇ ਭਰਾਤਰੀ ਜਥੇਬੰਦੀਆਂ ਦੇ ਨਾਲ ਜੁੜਨਾ ਚਾਹੀਦਾ, ਲੋਕਾਂ ਨੂੰ ਜਥੇਬੰਦੀਆਂ ਤੇ ਏਕਤਾ ਦੇ ਨਾਲ ਜੁੜ ਕੇ ਇਕੱਠੇ ਹੋਣਾ ਚਾਹੀਦਾ। ਇਸੇ ਕਰਕੇ ਕਹਿੰਦੇ ਆ ਕਿ ਜਥੇਬੰਦੀਆਂ ਦੇ ਨਾਲ ਇੱਕ ਹੋ ਤਾਂ ਹੀ ਇਹਨਾਂ ਲੋਕਾਂ ਤੋਂ, ਲੋਟੂ ਟੋਲਿਆਂ ਤੋਂ ਆਪਾਂ ਬਚ ਸਕਦੇ ਹਾਂ। ਨਹੀਂ ਲੋਟੂ ਟੋਲੇ ਆ ਜਿਹੜੇ ਪ੍ਰਸ਼ਾਸਨ ਨੂੰ ਨਾਲ ਰਲਾ ਕੇ ਚੱਲਦੇ ਆ ਤੇ ਪ੍ਰਸ਼ਾਸਨ ਇਹਨਾਂ ਦੇ ਥੱਲੇ ਲੱਗ ਕੇ ਚੱਲਦਾ। ਕਿਵੇਂ ਤੁਸੀਂ ਦੇਖਿਆ ਚੰਦਭਾਨ ਦੇ ਵਿੱਚ ਜ਼ਬਰ ਤੇ ਕਹਿਰ ਢਾਇਆ ਗਿਆ ਸੀ।
ਕੁਲਦੀਪ ਜੀ, ਇੱਕ ਗੱਲ ਨਾ, ਜਦੋਂ ਪਿਛਲੇ ਦਿਨਾਂ ਦੇ ਵਿੱਚ ਮਸਲਾ ਤੁਹਾਡਾ ਚੰਦਭਾਨ ਦਾ ਭਖੜਾ ਭਖਿਆ ਰਿਹਾ, ਉਹਦੇ ਵਿੱਚ ਜਿਹੜਾ ਬਹੁਤ ਸਾਰੇ ਲੋਕਾਂ ਨੇ ਇਹ ਗੱਲਾਂ ਜਦੋਂ ਮੀਡੀਆ ਦੇ ਵਿੱਚ ਆਈਆਂ ਤੁਹਾਡੀਆਂ ਖਬਰਾਂ ਹਨਾ, ਸੋਸ਼ਲ ਮੀਡੀਆ ਤੇ ਆਈਆਂ, ਵੱਡੇ ਚੈਨਲਾਂ ਤੇ ਆਈਆਂ, ਬਹੁਤ ਸਾਰੇ ਲੋਕਾਂ ਦੇ ਉੱਤੇ ਵਿਊ ਜਿਹੜੇ ਕਮੈਂਟ ਹੁੰਦੇ ਸੀ, ਉਹ ਕਹਿੰਦੇ ਕਿ ਸਰਪੰਚ ਜਿਹੜਾ ਉਹ ਜ਼ਿੰਮੇਵਾਰ ਹੁੰਦਾ ਪਿੰਡ ਦਾ, ਦੂਜੀ ਧਿਰ ਹੈ ਇੱਕ ਵੱਡੀ ਧਿਰ ਹੈ ਠੇਕੇਦਾਰ ਗਮਦੂਰ ਹੋ ਰਹੇ ਹਨਾ। ਉਹ ਕਹਿੰਦੇ ਕਿ ਦੋਨੋਂ ਧਿਰਾਂ ਜਿਹੜੀਆਂ, ਇੱਕ ਜ਼ਿੰਮੇਵਾਰ ਧਿਰ ਸੀ, ਇੱਕ ਵੱਡੀ ਧਿਰ ਸੀ, ਛੋਟੇ ਜਿਹੇ ਮਸਲੇ ਨੂੰ ਵੱਡਾ ਬਣਾ ਲਿਆ। ਲੋਕ ਚਾਹੁੰਦੇ ਕਿ ਤੁਹਾਡਾ ਮਸਲਾ ਜਿਹੜਾ ਉਹ ਕਿਸੇ ਟੇਬਲ ਤੇ ਬੈਠ ਕੇ ਨਿਪਟ ਜੇ। ਤੁਸੀਂ ਕਿਹੜੇ ਉਹ ਪੁਆਇੰਟ ਆਫ View ਦਿਓਗੇ ਕਿ ਜਿੱਥੇ ਜਾ ਕੇ ਤੁਹਾਡਾ ਇਹ ਮਸਲਾ ਪਿੰਡ ਦਾ ਜਿਹੜਾ ਉਹ ਦੋ ਧਿਰਾਂ ਜਿਹੜੀਆਂ ਪੱਕੇ ਤੌਰ ਤੇ ਵੰਡੀਆਂ ਨਾ ਜਾਣ ਆਪਸ ਦੇ ਵਿੱਚ? ਕਿਵੇਂ ਤੁਸੀਂ ਕੀ ਸੋਚਦੇ ਹੋ ਕਿ ਕਿਹੜੇ ਤਰੀਕੇ ਦੇ ਨਾਲ ਇਹ ਮਸਲਾ ਤੁਹਾਡਾ ਖਤਮ ਕੀਤਾ ਜਾ ਸਕਦਾ?
ਤੇ ਉਹ ਖਾਲੀ ਉਹਨੇ ਦੱਬੀ ਹੋਈ ਅਸੀਂ ਤੇ ਉਸੇ ਖਾਲੀ ਨੂੰ ਚਾਲੂ ਕਰਵਾਉਣ ਦੇ ਲਈ ਇਹ ਇਕੱਠ ਕੀਤਾ ਹੋਇਆ ਸੀ, ਚਰਚਾ ਕੀਤੀ ਹੋਈ ਸੀ। ਜੇਕਰ ਗੱਲ ਟੇਬਲ ਟਾਕ ਦੀ ਗੱਲ ਕੀਤੀ ਜਾਵੇ, ਸੀਐਮ ਭਗਵੰਤ ਮਾਨ ਵਰਗੇ ਤਾਂ ਵਿਧਾਨ ਸਭਾ ਦੇ ਵਿੱਚ ਜਾ ਕੇ ਉੱਥੇ ਜਾ ਕੇ ਧਰਨਾ ਲਾ ਲੈਂਦੇ ਆ, ਤੇ ਗਰੀਬ ਲੋਕਾਂ ਨੇ ਤਾਂ ਇਕੱਠ ਹੀ ਕੀਤਾ, ਸਿਰਫ ਚਰਚਾ ਹੀ ਕੀਤੀ ਸੀ।
ਬਿਲਕੁਲ ਬਿਲਕੁਲ
ਤਾਂ ਉਦੋਂ ਕਿਉਂ ਨਹੀਂ ਕਿਹਾ ਜਾਂਦਾ ਇਹਨਾਂ ਇਹਨਾਂ ਵੱਲੋਂ ਕਿ ਟੇਬਲ ਟਾਕ ਹੋ ਜਾਣੀ ਚਾਹੀਦੀ ਆ?
ਜੀ ਜੀ ਜੀ
ਇਹ ਇਹ ਐਮਐਲਏ ਅਮੋਲਕ ਸਿੰਘ ਵਰਗਿਆਂ ਦੀਆਂ ਗੱਲਾਂ ਬਣਾਉਣ ਦੀਆਂ ਨੇ, ਤੇ ਉਹਨਾਂ ਜਿਹੜੇ ਪੋਲੀਟੀਕਲ ਲੀਡਰ ਜਾਂ ਚਾਪਲੂਸ ਜਾਂ ਘੜੰਮ ਚੌਧਰੀ ਇਹੋ ਜਿਹੀਆਂ ਗੱਲਾਂ ਕਰਦੇ ਨੇ, ਤੇ ਉਹਨਾਂ ਦੇ IT cell ਬਣੇ ਹੋਏ ਨੇ, ਉਹੀ ਇਹੋ ਜਿਹੇ ਕਮੈਂਟ ਕਰਦੇ ਨੇ ਤੇ ਉਹੋ ਜਿਹੀਆਂ ਗੱਲਾਂ ਕਰਦੇ ਨੇ। ਇਹ ਸਾਡੇ ਜਿਹੜੇ ਪਿੰਡ ਦੇ ਵਿੱਚ ਕਿਸਾਨ ਨੇ ਉਹ ਬਹੁਤ ਸਹਿਯੋਗ ਦੇ ਰਹੇ ਨੇ, ਬਿਲਕੁਲ ਭਾਈਚਾਰਕ ਸਾਂਝ ਆ, ਉਹਨਾਂ ਨੇ ਹੀ ਵੋਟਾਂ ਪਾ ਕੇ ਸਾਨੂੰ ਜਿਹੜਾ ਸਰਪੰਚ ਬਣਾਇਆ ਸੀ।
ਜੀ
ਤੇ ਪਿੰਡ ਦੇ ਵਿੱਚ ਜਿਹੜੀ ਚਰਚਾ ਤੇ ਜਿਹੜੀ ਗੱਲਬਾਤ ਆ ਉਹ ਤੁਸੀਂ ਮੇਰੀਆਂ ਮੀਡੀਆ ਤੇ ਖਬਰਾਂ ਸੁਣੀਆਂ, ਆਪਾਂ ਚੰਗੇ ਦੋਸਤ ਵੀ ਆ, ਤੇ ਮੇਰੇ ਪਿੰਡ ਦੇ ਵਿੱਚ ਚੰਗਾ ਜੋ ਕੁਝ ਹੋਣਾ ਚਾਹੀਦਾ ਸੀ ਉਹ ਅਸੀਂ ਪਿਛਲੀਆਂ ਮੇਰੀਆਂ ਵੀਡੀਓ ਚੱਕ ਕੇ ਦੇਖ ਲਿਓ ਤੁਸੀਂ, ਉਹਦੇ ਵਿੱਚ ਦੱਸਿਆ ਹੋਇਆ ਕਿ ਮੇਰਾ ਜਿਹੜਾ ਪ੍ਰਪੋਜ਼ਲਾਂ ਬਣਾਈਆਂ ਹੋਈਆਂ ਸੀ ਜਿਹੜੀਆਂ ਉਹ ਅਸੀਂ ਕਿਵੇਂ ਕਿਵੇਂ ਬਣਾਈਆਂ ਸੀਗੀਆਂ, ਤੇ ਪਿੰਡ ਦਾ ਵਿਕਾਸ ਕਿ ਚੰਦਭਾਨ ਨੂੰ ਪੰਜਾਬ ਦੇ ਵਿੱਚੋਂ ਪਹਿਲ ਨੰਬਰ ਤੇ ਪਹਿਲਾ ਪਿੰਡ ਬਣਾਉਣਾ ਸੀ।
ਬਿਲਕੁਲ ਸੁਣੇ ਜੀ ਜੀ।
ਪਰ ਸੀਐਮ ਭਗਵੰਤ ਮਾਨ ਨੇ ਤੇ ਐਮਐਲਏ ਅਮੋਲਕ ਨੇ ਤਾਂ ਪਿੰਡ ਦੇ ਵਿੱਚ ਪਿੰਡ ਨੂੰ ਆ ਜਿਹੜਾ ਚੰਦਭਾਨ ਨੂੰ ਉਹ ਚਰਚਾ ਦੇ ਵਿੱਚ ਕਰ ਦਿੱਤਾ, ਪਰ ਇਹੀ ਚੰਦਭਾਨ ਹੁਣ ਸੀਐਮ ਭਗਵੰਤ ਮਾਨ ਨੂੰ ਤੇ ਐਮਐਲਏ ਅਮੋਲਕ ਨੂੰ ਨੰਗਾ ਕਰੂਗਾ ਆਉਣ ਵਾਲੇ ਵੀਹ ਸੌ ਸਤਾਈ ਦੇ ਵਿੱਚ।
ਦੇਖੋ ਜੀ, ਮੈਂ ਇੱਕ ਵਾਰੀ ਫੇਰ ਬੇਨਤੀ ਕਰੂੰਗਾ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਾਹਿਬ ਨੂੰ, ਪੂਰੀ ਪੰਜਾਬ ਸਰਕਾਰ ਨੂੰ, ਚੁਣੇ ਹੋਏ ਨੁਮਾਇੰਦਿਆਂ ਨੂੰ ਕਿ ਪੰਜਾਬ ਦੇ ਲੋਕਾਂ ਨੇ ਪਿਛਲੇ ਪਝੱਤਰ ਸਾਲਾਂ ਦੇ ਅੱਕੇ ਹੋਏ ਲੋਕਾਂ ਨੇ ਜਿਹੜਾ ਸੀ, ਚਾਹੇ ਕੋਈ ਵੀ ਧਿਰਾਂ ਹੋ ਗਈਆਂ ਪੋਲੀਟੀਕਲ ਪਿਛਲੀਆਂ, ਉਹਨਾਂ ਨੇ ਬਹੁਤ ਵੱਡਾ ਮੈਂਡੇਟ ਆਮ ਆਦਮੀ ਪਾਰਟੀ ਨੂੰ ਦਿੱਤਾ ਸੀ। ਜਿਵੇਂ ਕਿ ਦਿੱਲੀ ਦੇ ਵਿੱਚ ਕਹਿੰਦੇ ਆ ਲੋਕਾਂ ਦੀ ਜਿਹੜੀ ਆਵਾਜ਼ ਹੈ, ਲੋਕ ਕਹਿੰਦੇ ਜੇ ਹੁਣ ਇੱਕਦਮ ਪੰਜਾਬ ਸਰਕਾਰ ਐਕਸ਼ਨ ਦੇ ਵਿੱਚ ਆਈ ਹੈ, ਜਿਵੇਂ ਨਸ਼ਾ ਤਸਕਰਾਂ ਦੇ ਘਰ ਢਾਏ ਜਾ ਰਹੇ ਹੈ, ਜਿਵੇਂ ਵੱਡਾ ਐਕਸ਼ਨ ਲਿਆ ਜਾ ਰਿਹਾ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੀ, ਪੰਜਾਬ ਸਰਕਾਰ ਦੇ ਵੱਲੋਂ ਵੀ, ਕਹਿੰਦੇ ਇਹ ਚੀਜ਼ਾਂ ਤਿੰਨ ਸਾਲ ਪਹਿਲਾਂ ਸ਼ੁਰੂ ਹੋ ਜਾਣੀਆਂ ਚਾਹੀਦੀਆਂ ਸੀ, ਪਰ ਇਹ ਹੁਣ ਤਾਂ ਸ਼ੁਰੂ ਕੀਤੀਆਂ ਗਈਆਂ ਪੰਜਾਬ ਸਰਕਾਰ ਦੇ ਵੱਲੋਂ ਕਿ ਦਿੱਲੀ ਦੇ ਵਿੱਚ ਲੋਕਾਂ ਨੇ ਇਹਨਾਂ ਨੂੰ ਜਿਹੜਾ ਉਹ ਮੂੰਹ ਦਿਖਾਉਣ ਵਾਸਤੇ ਮਜਬੂਰ ਕੀਤਾ। ਵੱਡੇ ਥੰਮ ਜਿਹੜੇ ਇਹਨਾਂ ਦੇ ਸੁੱਟੇ ਆ, ਕੇਜਰੀਵਾਲ ਤੱਕ ਨੂੰ ਹਰਾਇਆ। ਇਸ ਕਰਕੇ ਕਹਿੰਦੇ ਪੰਜਾਬ ਦੇ ਵਿੱਚ ਫਿਰ ਉਹਦੇ ਵਿੱਚ ਇੱਕ ਇਹ ਮਸਲੇ ਵੀ ਆਉਂਦੇ ਆ ਕਿ ਜਿੱਥੇ ਦੋ ਧਿਰਾਂ ਦੀ ਕੋਈ ਗੱਲ ਹੁੰਦੀ ਹੈ, ਜਿੱਥੇ ਕੋਈ ਛੋਟਾ ਮਸਲਾ ਹੁੰਦਾ, ਛੋਟੇ ਮਸਲੇ ਨੂੰ ਇੱਥੇ ਆਮ ਇਹ ਇਲਜ਼ਾਮ ਲੱਗਦੇ ਆ ਕਿ ਜਿਹੜੇ ਤੁਹਾਡੇ ਚੁਣੇ ਹੋਏ ਨੁਮਾਇੰਦੇ ਆ ਲੋਕਾਂ ਦੇ, ਜਿਹੜੇ ਵਿਧਾਇਕ ਐਮਐਲਏ ਤੁਹਾਡੇ ਮੰਤਰੀ ਆ, ਉਹ ਬਹੁਤ ਵੱਡਾ ਆਪਣੀ ਸਿਆਸਤ ਦੀ ਖਾਤਰ ਬਣਾ ਦਿੰਦੇ ਆ। ਸੋ ਪੰਜਾਬ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ, ਸਾਡਾ ਅਦਾਰਾ Rutba TV ਚੈਨਲ ਕਦੇ ਵੀ ਕੋਈ ਗਲਤ ਮੈਸੇਜ ਦੇਣ ਦੀ ਕੋਸ਼ਿਸ਼ ਨਹੀਂ ਕਰਦਾ। ਅਸੀਂ ਇਹ ਬੇਨਤੀ ਕਰਾਂਗੇ ਮਾਨ ਸਾਹਿਬ ਕਿ ਇਹਨਾਂ ਮਸਲਿਆਂ ਨੂੰ ਨਿਪਟਾਉਣ ਦੀ ਕੋਸ਼ਿਸ਼ ਕਰੋ, ਨਹੀਂ ਤਾਂ ਦੋ ਹਜ਼ਾਰ ਸਤਾਈ ਦੇ ਵਿੱਚ ਤੁਹਾਡਾ ਜਿਹੜਾ ਹਾਲ ਆ ਲੋਕ ਉਹ ਦਿੱਲੀ ਨਾਲੋਂ ਵੀ ਭੈੜਾ ਕਰਨਗੇ।
ਤੇ ਇੱਕ ਗੱਲ ਹੋਰ ਮੈਂ ਕਹਿਣੀ ਚਾਹੁੰਦਾ ਕਿ ਆਪਾਂ ਭਾਈਚਾਰਕ ਸਾਂਝ ਦੇਖੋ, ਅਸੀਂ ਮੈਂ ਉਹੀ ਕੁਲਦੀਪ ਸਿੰਘ ਆ ਜਿਹੜਾ ਸ਼ੰਭੂ ਬੈਰੀਅਰ, ਖਨੌਰੀ ਬੈਰੀਅਰ ਜਦੋਂ ਗੋਲੀਆਂ ਚੱਲ ਰਹੀਆਂ ਸੀ ਤੇ ਦਿੱਲੀ ਮੋਰਚੇ ਦੇ ਵਿੱਚ ਅਸੀਂ ਨਿਰਪੱਖ ਟੂਡੇ ਪੰਜਾਬ ਚੈਨਲ ਤੇ ਮੈਂ ਉਹਨਾਂ ਕਿਸਾਨ ਭਰਾਵਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਤੁਸੀਂ ਵੀ ਸਾਡੇ ਨਾਲ ਜ਼ਰੂਰ ਆਓ, ਕਿਉਂਕਿ ਇਨਸਾਫ ਦਿਵਾਓ, ਕਿਉਂਕਿ ਸਾਡੇ ਮੇਰੇ ਪਰਿਵਾਰ ਤੇ ਮੇਰੇ ਪੂਰੇ ਪਿੰਡ ਦੇ ਉੱਪਰ ਕਿਵੇਂ ਕਹਿਰ ਢਾਇਆ।
ਜੀ
ਤੇ ਅਸੀਂ ਉਹਨਾਂ ਕਿਸਾਨ ਜਥੇਬੰਦੀਆਂ ਦੇ ਵਿੱਚੋਂ ਨਿਕਲੇ ਹੋਏ ਇਨਸਾਨ ਆ ਤੇ ਉਹਨਾਂ ਹਰੇਕ ਮੂਵਮੈਂਟ ਦੇ ਵਿੱਚ ਪਹੁੰਚੇ ਆ ਅਸੀਂ, ਕਿਸਾਨ ਜਥੇਬੰਦੀਆਂ ਦੇ ਵਿੱਚ, ਮਜ਼ਦੂਰ ਜਥੇਬੰਦੀਆਂ ਦੇ ਵਿੱਚ, ਆਮ ਲੋਕਾਂ ਦੀ ਗੱਲ ਕਰਨ ਵਾਲੇ ਲੋਕਾਂ ਤੇ ਅਸੀਂ ਇਹਨਾਂ ਲੋਕਾਂ ਨੇ ਆਮ ਲੋਕਾਂ ਦੀ ਆਵਾਜ਼ ਨੂੰ ਜਿਹੜਾ ਦੱਬਣਾ ਚਾਹਿਆ, ਤਾਂ ਇਸੇ ਹੀ ਇਹ ਇਸੇ ਕਰਕੇ ਹੀ ਸ਼ਾਇਦ ਸਾਡਾ ਚੈਨਲ ਰੜਕਦਾ ਸੀ।
ਜੀ। ਜੀ।
ਸਭ ਤੋਂ ਪਹਿਲਾਂ ਦੱਬਣ ਦੀ ਕੋਸ਼ਿਸ਼ ਮੈਨੂੰ ਕੀਤੀ ਗਈ ਹੈ, ਫਿਰ ਮੇਰੇ ਪਿੰਡ ਦੇ ਲੋਕਾਂ ਨੂੰ, ਤੇ ਪੂਰੇ ਪਿੰਡ ਨੂੰ ਹੀ ਦੱਬ ਲਿਆ ਸੀ।
ਫਿਰ ਪਿੰਡ ਨੂੰ ਜੀ।
ਜੇਕਰ ਇਹ ਭਰਾਤਰੀ ਜਥੇਬੰਦੀਆਂ ਜਾਂ ਕਿਸਾਨ ਜਥੇਬੰਦੀਆਂ ਜਾਂ ਮਜ਼ਦੂਰ ਜਥੇਬੰਦੀਆਂ ਨਾ ਆਉਂਦੀਆਂ ਤਾਂ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਰਿਣੀ ਆ ਜਿਹੜੀ ਜਬਰ ਜਿਹੜੀ ਵਿਰੋਧੀ ਐਕਸ਼ਨ ਕਮੇਟੀ ਬਣੀ ਹੋਈ ਹੈ ਜਿਹੜੀ ਚੰਦਭਾਨ ਦੇ ਵਿੱਚ ਹੈ ਜਿਹੜੀ, ਤਾਂ ਅਸੀਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸੰਤੁਸ਼ਟ ਹਾਂ, ਜਿਹੜੀਆਂ ਰਹਿੰਦੀਆਂ ਮੰਗਾਂ ਉਹ ਮਨਵਾਵਾਂਗੇ ਤੇ ਗ੍ਰਿਫਤਾਰੀ ਵੀ ਕਰਵਾਵਾਂਗੇ। ਮੈਂ ਫਿਰ ਕਹਿਣਾ ਕਿਸਾਨ ਵੀਰਾਂ ਨੂੰ ਕਿ ਵੱਧ ਚੜ ਕੇ ਆਉਣਾ ਚਾਹੀਦਾ। ਤੁਹਾਡਾ ਇਹ ਪੁੱਤਰ ਹੈ ਕੁਲਦੀਪ ਸਿੰਘ, ਜਿਨ੍ਹਾਂ ਨੇ ਤੁਹਾਡੀ ਆਵਾਜ਼ ਹਮੇਸ਼ਾ ਪ੍ਰਸ਼ਾਸਨ ਦੇ ਨਾਲ ਲੜ ਕੇ ਤੇ ਅੱਗੇ ਲੋਕਾਂ ਤੱਕ ਪਹੁੰਚਾਈ ਹੈ, ਤੇ ਪ੍ਰਸ਼ਾਸਨ ਨਾਲ ਅੱਗੇ ਵੀ ਅਸੀਂ ਇਸੇ ਤਰ੍ਹਾਂ ਆਵਾਜ਼ ਨੂੰ ਬੁਲੰਦ ਕਰਦੇ ਰਵਾਂਗੇ। ਪਰ ਉਹਨਾਂ ਨੇ ਡਰਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਡਰਾਂਗੇ ਨਹੀਂ, ਅੱਗੇ ਜ਼ਰੂਰ ਵਧਾਂਗੇ ਤੇ ਅੱਗੇ ਲੋਕਾਂ ਦੀ ਆਵਾਜ਼ ਨੂੰ ਬੁਲੰਦ ਕਰਦੇ ਰਵਾਂਗੇ।
ਸੋ ਅਸੀਂ ਵੀ ਪੰਜਾਬ ਸਰਕਾਰ ਤੇ ਮਾਣਯੋਗ ਸਾਡਾ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਜ਼ਿਲ੍ਹਾ ਫਰੀਦਕੋਟ ਦਾ, ਅਸੀਂ ਵੀ ਬੇਨਤੀ ਕਰਾਂਗੇ ਕਿ ਇਸ ਮਸਲੇ ਨੂੰ ਜਿੰਨੀ ਜਲਦੀ ਹੋ ਸਕੇ ਉਹ ਨਿਪਟਾਉਣ ਦੀ ਕੋਸ਼ਿਸ਼ ਕੀਤੀ ਜਾ ਸਕੇ, ਤਾਂ ਕਿ ਦੁਬਾਰਾ ਜਿਹੜੀ ਅੱਗ ਹੈ, ਮੈਂ ਕਹਿੰਦਾ ਕਿ ਜੇ ਸੁਲਗਦੀ ਨਜ਼ਰ ਆਉਂਦੀ ਹੈ ਤੇ ਦੁਬਾਰਾ ਭਾਂਬੜ ਬਣਨ ਤੋਂ ਇਸ ਨੂੰ ਬਚਾਇਆ ਜਾ ਸਕੇ। ਧੰਨਵਾਦ ਜੀ।